ਕਿਸੇ ਰਾਜੇ ਨੇ ਨਾ ਤਿੰਨ ਮੂਰਤੀਆਂ ਬਣਾਈਆਂ। ਉਹ ਵੇਖਣ ਨੂੰ ਹੂ ਬਹੂ ਇੱਕੋ, ਪਰ ਜਾ ਕੇ ਨਾਲ ਹੀ ਗੌਸਿਪ ਕਰਨੀ ਸ਼ੁਰੂ ਕਰ ਦਿੰਦੇ, ਦੇਖ ਉਹ ਕੀ ਕਹਿੰਦਾ ਈ, ਚੁਗਲੀਆਂ ਕਰਨੀਆਂ ਜਿਹਨੂੰ। ਉਹਨੂੰ ਪਚਾਇਆ।
ਸਮਝਾਈ ਸੀ, ਇਹਨੂੰ ਕਹਿੰਦੇ ਗੱਦਾ ਬੁੱਧੀ। ਤੇਲਾ ਬੁੱਧੀ ਉਹ ਹੁੰਦੀ ਹੈ ਜਿਵੇਂ ਪਾਣੀ ਦੇ ਅੰਦਰ ਤੇਲ ਨਹੀਂ ਨਾ ਸਮਾਉਂਦਾ, ਉਹਨੂੰ ਜਿੰਨਾ ਮਰਜ਼ੀ